ਅਮਰੂਦ ਦੀ ਤੜਾਈ ਆ ਦੇਖਦਾ ਤਾਂ ਤੁਹਾਨੂੰ ਅਮਰੂਦ ਦੀ ਟੋਕਰੀ ਆਪਾਂ ਦਿਖਾ ਰਹੇ ਹਾਂ ਦੇਖੋ ਅਮਰੂਦ ਦੀ ਟੋਕਰੀ।
ਦੋ ਤਿੰਨ ਤਿੰਨ ਹਜ਼ਾਰ ਦਾ ਅਮਰੂਦ ਉਤਰਦਾ।
ਡੇਲੀ।
ਹਾਂ, ਇੱਕ ਏਕੜ ਮੈਂ ਘੱਟ ਤੋਂ ਘੱਟ 4-5 ਲੱਖ ਦਾ ਅਮਰੂਦ ਨਿਕਲ ਗਿਆ।
ਬਾਈ ਜੀ 5 ਲੱਖ ਰੁਪਏ ਦਾ ਇੱਕ ਸੀਜ਼ਨ ਦਾ ਅਮਰੂਦ ਵੇਚਿਆ ਅੰਕਲ ਨੇ।
ਉਹਨੇ ਤੇ ਉਹ ਤੋਂ ਪਾਣੀ ਬਹੁਤ ਘਟ ਰਹਾ ਜੀ।
ਹਾਂਜੀ।
ਇਸ ਨੂੰ ਤਾਂ ਬਹੁਤ ਅਸੀਂ ਦੋ ਪਾਣੀ ਲਾਏ ਹੁਣ ਤੱਕ 10-10 ਲੱਖ ਕੀ।
10 10 ਲੱਖ ਦੀ ਲਾਸ
ਇੱਕ ਸੀਜ਼ਨ ਚ।
ਇੱਕ ਸੀਜ਼ਨ ਚ ਉਹ ਦੇਖਾ ਨਹੀਂ ਮਾਲ?
ਹਾਂਜੀ।
ਹਾਂ ਦੇਖਿਆ।
ਇੱਕ ਬੂਟੇ ਵਿੱਚ ਤੀਹ ਤੀਹ ਵੀਹ ਵੀਹ ਹਜ਼ਾਰ ਦਾ ਮਾਲ ਨਿਕਲ ਜਾ
ਅੱਛਾ ਜੀ।
ਮਾਲ ਨਿਕਲ ਰਿਹਾ
ਬਾਈ ਜੀ ਆਹ ਵੀਡੀਓ ਤੁਸੀਂ ਦੇਖ ਰਹੇ ਹੋ ਬਾਗ ਦੇ ਵਿੱਚ ਖੜੇ ਆ ਤੇ ਬਾਗ ਅਜਿਹਾ ਜਿੱਥੇ ਹਰ ਇੱਕ ਫਲ ਮਿਲੂਗਾ। ਦੇਵੀਗੜ੍ਹ ਏਰੀਆ ਦੇ ਵਿੱਚ ਖੜੇ ਆ ਜੀ। ਦੂੰਦੀ ਮਾਜਰੇ ਕੋਲ ਬਾਗ ਇਹ ਹੈਗਾ ਜਿੱਥੇ ਤੁਹਾਨੂੰ ਹਰ ਤਰ੍ਹਾਂ ਦਾ ਫਲ ਮਿਲੂਗਾ। ਆਹ ਮਰੂਦਾਂ ਦੇ ਏਰੀਆ 'ਚ ਖੜੇ ਆ ਅਸੀਂ ਜਿੱਥੇ ਅਮਰੂਦ ਲੱਗੇ ਹੋਏ ਆ, ਦੋ ਦੋ ਸਾਲ ਦੇ ਪੇਡੇ ਆ। ਤੇ ਤੁਹਾਨੂੰ ਦੱਸ ਦਈਏ, ਦੇਖੋ ਆਪਾਂ ਖੇਤੀ ਕਰਦੇ ਆ ਜਿਵੇਂ ਝੋਨਾ ਲਾਉਂਦੇ ਆ। ਮੈਂ ਕਿਹਾ ਬਾਈ ਉਹ ਝੋਨੇ ਨੂੰ ਛੱਡੋ, ਇੱਧਰ ਨੂੰ ਆ ਜਾਓ, ਆਪਾਂ ਗੱਲਬਾਤ ਕਰਦੇ ਆ ਬਾਈ ਜੀ ਨਾਲ ਵੀ ਕੀ ਮੁਨਾਫਾ, ਕਿੰਨਾ ਕੁ ਮੁਨਾਫਾ ਦਿੰਦੇ ਨੇ। ਹਾਂਜੀ ਮਨੂ ਜੀ, ਗੱਲਬਾਤ ਕਰੋ ਬਾਪੂ ਜੀ ਨਾਲ।
ਬਾਈ ਜੀ ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਮੰਨੂ ਵੀਰ ਵੱਲੋਂ ਸਤਿ ਸ੍ਰੀ ਅਕਾਲ। ਤੇ ਵੀਰ ਜੀ ਅੱਜ ਅਸੀਂ ਨਾ ਇੱਕ ਵੀਰ ਕੋਲੇ ਪਹੁੰਚੇ ਹੋਏ ਸੀਗੇ ਜੋ ਕਿ ਬਹੁਤ ਟਾਈਮ ਤੋਂ ਖੇਤੀਬਾੜੀ ਦੇ ਵਿੱਚ ਆ ਦੇਖੋ ਫਲਾਂ ਦੇ ਬੂਟੇ ਲਾ ਰਹੇ ਨੇ ਆਪਣੇ ਅਹ, ਮਤਲਬ ਕਿ ਖੇਤਾਂ 'ਚ ਨਾ, ਤੇ ਬਹੁਤ ਵਧੀਆ ਇਨਕਮ ਜਿਹੜੀ ਆ। ਹੁਣ ਇਹਦੀ ਜਿਹੜੀ ਅਮਰੂਦ ਦੀ ਤੜਾਈ ਆ ਦੇਖਦਾ ਤਾਂ ਤੁਹਾਨੂੰ ਅਮਰੂਦ ਦੀ ਟੋਕਰੀ ਆਪਾਂ ਦਿਖਾ ਰਹੇ ਹਾਂ, ਦੇਖੋ ਅਮਰੂਦ ਦੀ ਟੋਕਰੀ। ਤੇ ਇਦਾਂ ਹੀ ਜਿਹੜੇ ਬਾਗ ਦੇ ਵਿੱਚੋਂ ਇਹ ਕਾਫੀ ਅੱਛੀ ਆਮਦਨ ਕਮਾ ਰਹੇ ਆ। ਤੇ ਜ਼ਿਆਦਾ ਜਿਹੜੇ ਕਿਸਾਨ ਭਰਾ ਨੇ ਉਹ ਕੀ ਕਰ ਰਹੇ ਨੇ, ਜ਼ਿਆਦਾ ਝੋਨੇ ਵੱਲ ਜਾ ਰਹੇ ਨੇ ਹਨਾ। ਹੁਣ ਡੂੰਘੇ ਪਾਣੀ ਹੋ ਗਏ ਪੰਜਾਬ ਦੀਆਂ ਬਾਈ ਜੀ ਕਈ ਜ਼ਿਲ੍ਹਿਆਂ ਦੇ ਵਿੱਚ ਪਾਣੀ ਦਾ ਇੰਨਾ ਕੁ ਮਾੜਾ ਹਾਲ ਹੈ ਕਿ ਲੋਕ ਪਾਣੀ ਪੀਣ ਨੂੰ ਵੀ ਤਰਸ ਰਹੇ ਨੇ।
ਹੂੰ।
ਇਦਾਂ ਦੀ ਖੇਤੀ ਕਰੋ। ਆ ਦੇਖੋ ਤੁਸੀਂ ਬੂਟੇ ਭਰੇ ਪਏ ਨੇ ਬਾਈ ਜੀ ਮਰੂਦਾਂ ਨਾਲ। ਆ ਦੇਖੋ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਸਾਰੇ ਬੂਟੇ ਮਰੂਦਾਂ ਨਾਲ ਭਰੇ ਹੋਏ ਨੇ। ਬਾਕੀ ਅੰਕਲ ਜੀ ਹੈਗੇ ਸਾਡੇ, ਅ, ਅੰਕਲ ਜੀ ਹੈਗੇ ਨੇ, ਅੰਕਲ ਜੀ ਨਾਲ ਗੱਲਬਾਤ ਆਪਾਂ ਕਰਾਂਗੇ। ਇਹ ਤੁਹਾਨੂੰ ਕੁਝ ਥੋੜੀ ਜਿਹੀ ਨੌਲੇਜ ਦੇਣਗੇ ਖੇਤੀਬਾੜੀ ਪ੍ਰਤੀ ਵੀ ਇਹ ਖੇਤੀਬਾੜੀ ਮਤਲਬ ਕਿ ਕਿੰਨੇ ਸਾਲ ਦਾ ਜਿਹੜਾ ਇਹਦਾ ਐਕਸਪੀਰੀਅੰਸ ਇਹਨਾਂ ਨੂੰ ਖੇਤੀਬਾੜੀ ਦੇ ਵਿੱਚ ਹੋ ਚੁੱਕਿਆ। ਅੰਕਲ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਇਹ ਅਮਰੂਦਾਂ ਦੀ ਖੇਤੀ ਕਰਦਿਆਂ ਨੂੰ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੰਨੋ ਤਾਂ ਜੋ 30 35 ਸਾਲ ਹੋ ਗਏ ਜੀ ਅਮਰੂਦਾਂ ਦੀ, ਨਾਖਾਂ ਦੀ, ਹਰ ਇੱਕ ਚੀਜ਼ ਦੀ।
ਜੀ।
ਮੈਨੂੰ 35 ਸਾਲ ਹੋ ਗਏ।
ਜੀ ਜੀ।
ਹੈ ਜੀ, ਇਹ 2 ਸਾਲ ਦੇ ਬੂਟੇ ਨੇ।
ਹੂੰ ਹੂੰ। ਅੱਛਾ ਇਹ 2 ਸਾਲ ਦੇ ਬੂਟੇ ਨੇ।
ਇਹਨਾਂ ਨੂੰ 2 ਸਾਲ ਦੇ ਬੂਟੇ ਨੇ।
ਜੀ।
ਇਹਨਾਂ ਨੂੰ ਦੋ ਤਿੰਨ ਤਿੰਨ ਹਜ਼ਾਰ ਦਾ ਅਮਰੂਦ ਉਤਰਦਾ।
ਡੇਲੀ?
ਨਾ, ਉਹ ਇੱਕ ਇੱਕ ਫਸਲ ਵਿੱਚ ਇੱਕ ਇੱਕ ਸੇ ਇੱਕ ਇੱਕ ਸੀਜ਼ਨ
ਇੱਕ ਇੱਕ ਦਿਨ। ਅੱਛਾ।
ਇੱਕ ਪੇਡੇ ਤੋਂ?
में ਹਾਂ।
ਇੱਕ ਬੂਟੇ ਤੋਂ
ਅੱਛਾ।
ਹਾਂ ਇਸ ਹਾਂ।
3-3 ਹਜ਼ਾਰ ਦਾ ਅਮਰੂਦ ਉਤਰ ਜਾ ਜੀ ਇਹ ਗੱਲ ਸੁਣ ਲਓ ਅੰਕਲ ਦੀ, ਇੱਕ ਇੱਕ ਬੂਟੇ ਤੋਂ 3-3 ਹਜ਼ਾਰ ਦਾ ਅਮਰੂਦ
ਅੱਛਾ ਜੀ ਇਹ ਦੋ ਸਾਲ ਦੇ ਬੂਟੇ ਹੈ।
2 ਸਾਲ ਦੇ।
ਹਾਂ, ਇੱਕ ਏਕੜ में ਘੱਟ ਤੋਂ ਘੱਟ 4-5 ਲੱਖ ਦਾ ਅਮਰੂਦ ਨਿਕਲ ਗਿਆ।
4-5 ਲੱਖ ਦਾ ਅਮਰੂਦ। ਦੋਸਤੋ ਗੱਲ ਸੁਣੋ, ਕਿੰਨੇ ਦਾ ਨਿਕੜਿਆ ਜੀ?
ਹਾਂਜੀ 5 ਲੱਖ ਦਾ ਅਮਰੂਦ ਹੈ
5 ਲੱਖ ਰੁਪਏ ਦਾ ਅਮਰੂਦ ਇੱਕ ਇੱਕ ਹਾਂਜੀ
ਇੱਕ ਸੀਜ਼ਨ ਚ?
ਇੱਕ ਸੀਜ਼ਨ ਚ इसका
ਇੱਕ ਸੀਜ਼ਨ ਦੇ ਵਿੱਚ ਕੀ ਰੀਸ
ਅੱਛਾ ਜੀ।
ਇਹ ਇਹ ਵੀ ਚ- ਇਹ ਵੀ- ਇਹ ਵੀ ਚਲੀ ਜਾਏਗਾ ਨਾ, ਇਹ ਚੱਲਦਾ ਰਹੇਗਾ, ਸਾਰੇ ਸਿਆਲ ਚੱਲੇਗਾ।
ਕਰੇਗਾ ਝੋਨਾ ਹੂੰ।
ਅੱਛਾ ਜੀ।
ਹਾਂਜੀ 5 ਲੱਖ ਰੁਪਏ ਦਾ ਅਮਰੂਦ ਇੱਕ ਏਕੜ 'ਚ।
ਕੱਲੇ ਅਮਰੂਦ ਤੋਂ 5 ਲੱਖ ਰੁਪਇਆ।
ਹਾਂਜੀ ਹਾਂ ਪਹਿਲੇ ਕੇਲੇ ਕੇਲੇ ਪੂਰੇ ਸਿਆਲ ਤੱਕ।
5 ਲੱਖ ਰੁਪਏ ਦਾ ਮੁਨਾਫਾ ਕੱਲੇ ਅਮਰੂਦ ਤੋਂ।
ਬਾਈ ਜੀ 5 ਲੱਖ ਰੁਪਏ ਦਾ ਇੱਕ ਸੀਜ਼ਨ ਦਾ ਅਮਰੂਦ ਵੇਚਿਆ ਅੰਕਲ ਨੇ।
ਇਹ 70 ਰੁਪਏ ਕਿਲੋ ਹੁਣ ਜਾ ਰਹਾ ਮਾਰਕੀਟ 'ਚ 70 ਰੁਪਏ ਕਿਲੋ।
ਆਹ ਦੇਖੋ ਟੋਕਰੀਆਂ ਦੀ ਭਰੀ ਪਈਆਂ ਨੇ ਟੋਕਰੀਆਂ ਫਲ ਦੇਖ ਲਓ ਤੁਸੀਂ।
70
ਆਹ ਦੇਖ ਸਕਦੇ ਹੋ ਦੋਸਤੋ ਫਲ ਦੇਖ ਲਓ। ਤੇ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ ਸਾਰੇ ਦੇ ਵਿੱਚ ਅੰਕਲ ਜੀ ਨੇ ਅਮਰੂਦ ਲਾਇਆ ਹੋਇਆ। ਤੇ ਅਮਰੂਦ ਦੇ ਵਿੱਚੋਂ ਇੰਨੀ ਪੈਦਾਵਾਰ ਕਮਾ ਰਹੇ ਆ ਬਾਈ ਜੀ ਤਾਂ ਵੀਡੀਓ ਨਾ ਦੱਬ ਕੇ ਸ਼ੇਅਰ ਕਰ ਦਿਓ ਹਰ ਕਿਸਾਨ ਭਰਾ ਕੋਲੇ ਵੀਡੀਓ ਜਾਣੀ ਚਾਹੀਦੀ ਹੈ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਸਾਰਾ ਅਮਰੂਦ ਦਾ ਜਿਹੜਾ ਹੈਗਾ ਇਹ ਬਾਗ ਸਾਰਾ ਅਮਰੂਦ ਦਾ ਤੁਸੀਂ ਦੇਖ ਸਕਦੇ ਹੋ ਹਨਾ। ਤੇ ਇਹ ਜਿਹੜੇ ਬੂਟੇ ਨੇ ਤੁਸੀਂ ਬਾਗਬਾਨੀ ਚੋਂ ਵੀ ਲੈ ਸਕਦੇ ਹੋ ਬੜੀਆ ਵਧੀਆ ਫਲਾਂ ਦੇ ਜਿਹੜੇ ਬੂਟੇ ਨੇ ਬਾਗਬਾਨੀ ਮਹਿਕਮੇ ਚੋਂ ਤੁਹਾਨੂੰ ਮਿਲ ਜਾਣੇ ਨੇ
ਤੇ ਐਂ ਦੱਸੋ ਜੀ ਜਿਵੇਂ ਤੁਸੀਂ ਵੇਚਦੇ ਹੋ ਇਹ ਮੰਡੀ 'ਚ ਵੇਚਦੇ ਹੋ ਜਾਂ ਬਾਹਰ?
ਇਹ ਮੰਡੀ 'ਚ ਮੰਡੀ 'ਚੋਂ ਵੇਚਦੇ ਆ ਜੀ ਅਸੀਂ
ਮੰਡੀ
ਮੰਡੀ 'ਚ ਵੇਚ ਕੇ 5 ਲੱਖ ਤਾਂ ਮੁਨਾਫਾ ਹੋਇਆ।
ਪੰਜ ਇਹ 70 ਰੁਪਏ ਕਿਲੋ ਜਾ ਰਹਾ ਜੀ ਹੁਣ।
70 ਰੁਪਏ
70 ਰੁਪਏ ਕਿਲੋ
70 ਰੁਪਏ ਕਿਲੋ ਹਾਂਜੀ
ਕਿਲੋ ਓ ਮਾਈ ਗॉड ਆ
ਕੀ ਬਾਤ ਹੈ ਜੀ।
ਇਕੱਠਾ ਜਾਂਦਾ ਹੈ ਸਭ
ਦੇਖੋ ਦੋਸਤੋ ਅਮਰੂਦ ਆ ਦੇਖੋ ਕਿੰਨਾ ਵਧੀਆ ਅਮਰੂਦ ਹੈ। ਫਰੈਸ਼ ਅਮਰੂਦ ਹੈ ਕੋਈ ਕੀੜਾ ਨਹੀਂ ਕੋਈ ਮਕੌੜਾ ਨਹੀਂ ਵਧੀਆ ਫਰੈਸ਼ ਹਾਂ, ਬਹੁਤ ਜ਼ਿਆਦਾ ਮਿੱਠਾ ਅਮਰੂਦ ਹੈ।
ਅਰ ਮਿੱਠਾ ਇੰਨਾ ਮਿੱਤਰੋ ਮਿੱਠਾ ਹੱਦੋਂ ਵੱਧ ਆ।
ਜਿੰਨਾ ਝੂਠ ਬੋਲੋਗੇ ਉਨਾ ਮਿੱਠਾ ਅਮਰੂਦ ਆ ਬਾਈ ਜੀ।
ਕੀ ਬਾਤ
ਕੋਈ ਕੀੜਾ ਨਹੀਂ ਕੋਈ ਸੁੰਡਾ ਨਹੀਂ। ਬਈ ਟਾਈਮ ਤੇ ਪਾਣੀ ਹੀ ਪੌਦਿਆਂ ਨੂੰ ਪਾਉਂਦੇ ਨੇ ਅੰਕਲ ਜੀ ਤੇ ਟਾਈਮ
ਫਿਰ ਇਹ ਅੰਕਲ ਜੀ ਇਹਨਾਂ ਦੀ ਸਾਂਭ ਸੰਭਾਲ ਕੀ ਹੁੰਦੀ ਆ ਉਹ ਵੀ ਦੱਸ ਦਿਓ ਹੁਣ।
ਇਹਦੀ ਗੜਾਈ ਗੜੂਈ ਰੇ ਬਸ ਪਾਣੀ ਪੂਣੀ ਕਾ ਹੋਰ ਕੁਛ ਨਹੀਂ ਇੰਨੀ ਗੜਾਈ ਕੋਈ ਕੋਈ ਖਾਸ ਬਾਤ ਨਹੀਂ ਪਾਣੀ ਤਾਂ ਬਹੁਤ ਘੱਟ ਹੈ।
ਹੂੰ ਪਾਣੀ ਕਿੰਨਾ ਕੁ ਖਾਂਦੇ ਨੇ ਇਹ? ਪਾਣੀ ਬਹੁਤ ਘੱਟ ਆ।
ਬਹੁਤ ਘੱਟ ਬਹੁਤ ਘੱਟ ਪਾਣੀ।
ਜੀ ਜੀ
ਅੱਛਾ ਜੀ ਕੀ ਬਾਤ ਹੈ ਜੀ।
ਹਾਂਜੀ।
ਬਾਈ ਜੀ ਸੁਣਿਆ ਤੁਸੀਂ ਇਹ ਅੰਕਲ ਖੇਤੀ ਕਰਦੇ ਨੇ ਹਰ ਇੱਕ ਫਲ ਦੀ ਤੇ ਪਾਣੀ ਕਹਿੰਦੇ ਹੱਦੋਂ ਵੱਧ ਘੱਟ ਤੇ ਆਪਾਂ ਝੋਨਾ ਲਾਉਂਦੇ ਆ ਉਹ ਹੱਦੋਂ ਵੱਧ ਪੈਂਦਾ। ਤੇ ਮੈਸੇਜ ਦਿਓ ਜੀ ਕੀ ਮੈਸੇਜ ਦੇਣਾ ਪਾਉਂਗੇ ਜਿਹੜੇ ਆ ਝੋਨੇ ਦੀਆਂ ਖੇਤੀ ਕਰ ਰਹੇ ਨੇ?
ਸੋਨਿਆ ਤੇ ਉਹ ਤਾਂ ਪਾਣੀ ਬਹੁਤ ਘੱਟ ਰਹਾ ਜੀ।
ਹਾਂਜੀ।
ਇਸ ਨੂੰ ਤਾਂ ਬਹੁਤ ਅਸੀਂ ਦੋ ਪਾਣੀ ਲਾਏ ਹੁਣ ਤੱਕ।
ਵਾਹ ਜੀ ਵਾਹ
ਅੱਛਾ ਜੀ।
ਦੋ ਪਾਣੀ ਬਾਕੀ ਬਰਸਾਤ ਪੈ ਗਈ ਥੀ ਦੇਖ ਲਓ ਬੂਟੇ ਦੇਖੋ ਕਿਵੇਂ ਖੜੇ
ਹੂੰ
ਹੂੰ ਹੂੰ, ਹੂੰ, ਬਿਲਕੁਲ
ਹੈ ਬੂਟੇ ਦੇਖੋ ਕਿਵੇਂ ਭਰੇ ਪਏ।
ਬਿਲਕੁਲ ਹਰੇ ਪਏ ਆ ਦੇਖੋ।
ਹੈ ਜੀ ਬਹੁਤ ਇਹ ਇਹ ਦੋ ਸਾਲ ਦੇ ਬੂਟੇ ਨੇ।
ਬਹੁਤ ਬਹੁਤ ਫਲ ਲੱਗਿਆ ਹੋਇਆ ਅੰਕਲ ਜੀ ਬੂਟਿਆਂ ਨੂੰ ਅਸੀਂ ਦੇਖ ਹੀ ਰਹੇ ਹਾਂ ਤਕਰੀਬਨ 2 ਸਾਲ ਹਾਂਜੀ ਹਾਂਜੀ
ਹਾਂਜੀ।
ਮਿਹਨਤ ਵੀ ਪੂਰੀ ਆ ਨਾ ਫਿਰ ਤੁਸੀਂ ਮਿਹਨਤ ਵੀ ਬਹੁਤ ਕਰਦੇ ਹੋ ਕਿੰਨੇ
ਮਿਹਨਤ ਪੂਰੀ ਆਪਣੇ ਟਰੈਕਟਰ
ਮਿਹਨਤ ਬਹੁਤ
ਬੰਦੇ ਰੱਖੇ ਨੇ ਤੁਸੀਂ?
ਸਾਰਾ ਕੁਛ। ਬੰਦੇ ਮੈਂ ਅੱਠ ਦਸ ਰੱਖੇ ਹੋਏ। ਹਾਂਜੀ ਉਹ ਉਧਰ ਦੇਖਾ ਤੁਸੀਂ
8-10 ਬੰਦੇ ਉਹਨਾਂ ਨੂੰ ਵੀ ਤਨਖਾਹ ਦਿੰਦੇ ਹੋ?
ਹਾਂਜੀ ਹਾਂ
ਹਾਂਜੀ ਤੁਹਾਡੇ ਉੱਥੇ ਜਾ ਕੇ ਆਏ
ਹਾਂਜੀ
ਦੇਖ ਕੇ ਆਏ ਅਸੀਂ
ਜਿੱਥੇ ਘਰ ਆ।
ਹਾਂਜੀ
ਬਿਲਕੁਲ ਬਿਲਕੁਲ
ਅੱਛਾ ਜੀ।
ਹਾਂਜੀ।
ਤਾਂ
ਤੇ ਦੋਸਤੋ ਅਹ, ਤੁਸੀਂ ਵੀ ਸਾ- ਸਾਡਾ ਮੈਸੇਜ ਇਹੀ ਹੈ ਕਿ ਤੁਸੀਂ ਜ਼ਿਆਦਾ ਚਿਰ ਜਿਵੇਂ ਤੁਹਾਡੇ ਕੋਈ ਜਗ੍ਹਾ ਖਾਲੀ ਪਈ ਹੈ ਕਿੱਲੇ 2 ਕਿੱਲੇ 4 ਕਿੱਲੇ ਪੈਲੀ ਕੋਈ ਜਗ੍ਹਾ ਤੁਹਾਡੀ ਖਾਲੀ ਪਈ ਆ ਤਾਂ ਤੁਸੀਂ ਵੀ ਇਦਾਂ ਦੇ ਫਲਾਂ ਦੇ ਬੂਟੇ ਲਾ ਕੇ ਆਪਣੀ ਜਿਹੜੀ ਲੱਖਾਂ ਰੁਪਏ ਦੀ ਇਨਕਮ ਹੈ ਉਹ ਇਦਾਂ ਕਮਾ ਸਕਦੇ ਹੋ ਜਿੱਦਾਂ ਮੈਸੇਜ ਅੰਕਲ ਜੀ ਨੇ ਦਿੱਤਾ ਹਨਾ।
ਹੂੰ। ਜੇ ਤੁਸੀਂ ਫਰੂਟ ਵਗੈਰਾ ਲੈਣਾ ਚਾਹੁੰਦੇ ਹੋ
अच्छा नाशपाती
ਹਾਂ।
ਉੱਥੇ ਵੀ ਚੱਲਦੇ ਆ ਜੀ।
एक एकड़ में।
ਚੱਲ ਆਏ ਕੋਈ
हाँ उधर बनाओ दस दस लाख की।
ਅੱਛਾ ਜੀ।
10 10 ਲੱਖ ਦੀ ਨਾ
ਇੱਕ ਸੀਜ਼ਨ ਚ?
एक सीजन च है वो देखा नहीं माल?
ਹਾਂਜੀ।
ਹਾਂ ਦੇਖਿਆ।
एक बूटे में तीह तीह बीह बीह हजार का माल निकल जा
ਅੱਛਾ ਜੀ।
ਮਾਲ ਨਿਕਲ ਰਿਹਾ ਬਿਲਕੁਲ ਹੈਗਾ ਪ੍ਰੀਤ।
हाँ जी हाँ वो चालीस रुपये पैंतालीस रुपये किलो जा रही है ये ये जी का बाग है ना।
ਕੀ ਬਾਤ ਹੈ ਜੀ। ਲੋਕੀ ਤਾਂ ਐਵੇਂ ਹੀ ਖੇਤੀਆਂ ਕਰੀ ਜਾਂਦੇ ਨੇ ਹੋਰ। ਹੂੰ
ਹੁਣ ਅੱਗੇ ਵਧਾ ਰਹੇ ਨਵਾਂ ਬਾਗ ਲੈ ਉਹ ਕਹਿ ਰਿਹਾ ਸਾਰਾ ਹੀ ਬਾਗ ਲਾ ਲੈ
ਅੱਛਾ।
ਬਾਗ ਲਾ ਲੈ
ਅੱਛਾ ਜੀ।
ਮੈਂ ਖੇਤੀ ਨਹੀਂ ਕਰਾਂਦਾ
ਹੂੰ
ਅੱਛਾ ਜੀ।
ਹਾਂਜੀ ਡਾਕਟਰ ਸਾਹਿਬ ਹੈ ਉਹ ਕਰੇ ਵੀ ਬਾਗ ਲਾ ਉਹਦਾ ਮੁੰਡਾ ਵੀ ਕਹ ਰਿਹਾ ਵੀ ਬਾਗ ਲਾ ਸਾਰਾ ਹੀ
ਬਾਗਬਾਨੀ 'ਚ ਬਹੁਤ ਕਮਾਈ ਆ
ਤੁਸੀਂ ਠੇਕੇ ਤੇ ਲਿਆ ਵਾ ਜੀ ਇਹਦਾ?
ਅਸੀਂ ਠੇਕੇ ਤੇ ਲਿਆ ਵਾ ਮੈਂ ਮੈਨੂੰ 8-10 ਸਾਲ ਹੋ ਗਏ ਉਹਨੇ ਮੈਨੂੰ
ਕਿੰਨਾ ਟਾਈਮ ਸਮਾਂ ਹੋ ਗਿਆ?
ਬਾਗ
8-10 ਸਾਲ।
ਜਾਣ ਨਹੀਂ ਦਿੰਦਾ ਕਹੇ ਵੀ ਬੂਟੇ ਲਾਏ ਮੈਂ ਲਾਏ ਆਪਣਾ ਆਪ ਹੀ ਸਾਰੇ ਬੂਟੇ ਮੈਂ ਆਪਣੇ ਆਪ ਹੀ ਲਾ ਰਹਾ
ਆਪਣੇ ਹੱਥਾਂ ਨਾਲ।
ਤੇ ਮੇਰੇ
ਆਪਣੇ ਹੱਥਾਂ ਨਾਲ ਲਾਏ ਸਾਰੇ
ਇੱਧਰ
ਅੱਛਾ ਜੀ।
ਉਹ ਉਧਰ ਲਾਇਆ ਸਾਰਾ ਬਾਗ ਉਹ ਲਾਇਆ ਬਾਹਰ
ਕਰ ਦੇ ਮਾੜਾ ਜਿਹਾ।
ਹੂੰ।
ਤੇ ਦੋਸਤੋ ਇਦਾਂ ਹੀ ਜੇ ਤੁਹਾਨੂੰ ਅਮਰੂਦਾਂ ਦੀ ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ
ਹਾਂਜੀ
ਤੇ ਇੱਕ ਵਾਰ ਅੰਕਲ ਜੀ ਆਪਣਾ ਨੰਬਰ ਦੇ ਦਿਓ ਜੇ ਕਿਸੇ ਨੂੰ ਕੰਟੈਕਟ ਕਰਨਾ ਹੋਵੇ, ਸਮਾਨ ਚਾਹੀਦਾ ਹੋਵੇ।
ਹਾਂ ਅਠਾਨਵੇਂ ਪੰਜ ਸੌ ਪੰਜਾਹ ਉਨੱਤੀ ਦੋ ਸੌ ਪਚਾਸੀ
ਅਮਰੂਦ ਦੀ ਹਾਂ
ਇੱਕ ਵਾਰ ਦੁਬਾਰੇ ਬੋਲ ਦਿਓ।
ਅਠਾਨਵੇਂ ਪੰਜ ਸੌ ਪੰਜਾਹ ਉਨੱਤੀ ਦੋ ਸੌ ਪਚਾਸੀ
85
ਤਾਂ ਬਾਈ ਜੀ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿਉਂਕਿ ਆਹ ਜਿਹੜੀ ਜਾਣਕਾਰੀ ਆ, ਪਹਿਲੀ ਗੱਲ ਤਾਂ ਹਰ ਇੱਕ ਬੰਦਾ ਸੱਚਾਈ ਦੱਸਦਾ ਨਹੀਂ। ਪਰ ਆ ਬਾਪੂ ਜੀ ਨੇ ਸੱਚਾਈ ਦੱਸੀ ਆ ਆ ਚੈੱਕ ਕਰ ਸਕਦੇ ਹੋ ਤੁਸੀਂ। ਅਮਰੂਦਾਂ ਦੀ ਟੋਕਰੀ ਮਨੂ ਨੇ ਚੱਕ ਲਈ ਆ। ਤੂੰ ਬਾਈ ਜੀ ਇੱਕ ਗੱਲ ਤਾਂ ਧਿਆਨ ਨਾਲ ਦੇਖੀ ਆ, ਤੁਸੀਂ ਸੁਣੀ ਆ ਕਿ ਸੱਚਾਈ ਕੋਈ ਨਹੀਂ ਦੱਸਦਾ, ਪਰ ਬਾਪੂ ਜੀ ਨੇ ਕਿਹਾ ਜੀ 5-5 ਲੱਖ ਦੇ ਤਾਂ ਯਾਰ ਕੱਲੇ ਅਮਰੂਦ ਆ।
ਬਿਲਕੁਲ
ਆਪਾਂ 6-6 ਮਹੀਨੇ ਲਾ ਦਿੰਦੇ ਆ ਦੂਜੀਆਂ ਫਸਲਾਂ ਤੇ। ਫਿਰ ਸ਼ਾਮ ਸਵੇਰੇ ਮੀਂਹ ਆ ਗਿਆ ਤਾਂ ਟੈਨਸ਼ਨ, ਪਾਣੀ ਆ ਗਿਆ ਤਾਂ ਟੈਨਸ਼ਨ। ਪਰ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਯਾਰ ਇੰਨਾ ਪੈਸਾ ਫਰੂਟ ਦੇ ਵਿੱਚ। ਬਾਕੀ ਸੱਚਾਈ ਦੱਸੀ ਯਾਰ, ਸੱਚਾਈ ਕੋਈ ਨਹੀਂ ਦੱਸਦਾ ਆਪਣੇ ਆਪਣੇ ਬਿਜ਼ਨਸ ਦੀ। ਪਰ ਇਹਨਾਂ ਨੇ ਐ ਨਹੀਂ ਸੋਚਿਆ ਯਾਰ ਮੈਂ ਵੀ ਬਿਜ਼ਨਸ ਕਰਦਾ, ਕੋਈ ਹੋਰ ਵੀ ਕਰੇਗਾ ਯਾਰ ਮੈਨੂੰ ਘਾਟਾ ਪਊਗਾ, ਪਰ ਨਾ।
ਹਾਂ ਬਿਲਕੁਲ
ਬਹੁਤ ਵਧੀਆ ਦਿਲ ਦੇ ਇਨਸਾਨ ਆ ਬਾਪੂ ਜੀ। ਵੀਡੀਓ ਨੂੰ ਇੰਨਾ ਕੁ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਤੱਕ ਵੀਡੀਓ ਪਹੁੰਚ ਸਕੇ ਜੀ। ਹਾਂਜੀ ਮਨੂ ਜੀ।
ਤੋ ਦੋਸਤੋ ਅ, ਅੰਕਲ ਜੀ ਨੇ ਥੱਲੇ ਨੰਬਰ ਦਿੱਤਾ ਤੁਹਾਨੂੰ ਕਿਸੇ ਦੀ ਫਰੂਟ ਬਾਰੇ ਨੌਲੇਜ ਚਾਹੀਦੀ ਹੈ ਜਾਣਕਾਰੀ ਚਾਹੀਦੀ ਹੈ ਅੰਕਲ ਜੀ ਨੂੰ ਕਾਲ ਕਰ ਲਿਓ। ਜੇ ਤੁਹਾਨੂੰ ਫਰੂਟ ਚਾਹੀਦਾ ਗ੍ਰੇਟਾਂ ਦੇ ਗ੍ਰੇਟ ਇਹਨਾਂ ਕੋਲ ਫਰੂਟ ਦੇ ਉਤਰ ਰਹੇ ਆ ਤੇ ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ।
ਹੂੰ।
ਉਹ ਗ੍ਰੇਟ ਪਏ ਆ ਅੱਗੇ ਜਾ ਕੇ ਉਹਦੀ ਵੀਡੀਓ ਬਣਾਵਾਂਗੇ।
ਬਿਲਕੁਲ।
ਤੇ ਜੇ ਤੁਹਾਨੂੰ ਅ, ਮਤਲਬ ਕਿ ਅ, ਮੰਡੀ ਤੋਂ ਥੋੜਾ ਲੈਸ ਰੇਟ ਦੇ ਵਿੱਚ ਕੋਈ ਅਮਰੂਦ ਦਾ ਮਤਲਬ ਕਿ ਫਲ ਚਾਹੀਦਾ ਹਨਾ ਤਾਂ ਅੰਕਲ ਜੀ ਨਾਲ ਥੱਲੇ ਸਕਰੀਨ ਤੇ ਨੰਬਰ ਚੱਲ ਰਹੇ ਨੇ ਉੱਥੇ ਨੰਬਰਾਂ ਤੇ ਆ ਕੇ ਤੁਸੀਂ ਕਾਲ ਕਰ ਲਿਓ ਤੇ ਅੰਕਲ ਜੀ ਸਿੱਧੇ ਕੰਟੈਕਟ ਤੇ ਨੇ ਤੇ ਅੰਕਲ ਜੀ ਨਾਲ ਸਿੱਧੀ ਗੱਲਬਾਤ ਕਰਕੇ ਤੁਸੀਂ
ਹਾਂ, ਇਹ ਕੋਈ ਇਦਾਂ ਨਾ ਸਮਝੋ ਕਿ ਪ੍ਰਮੋਸ਼ਨ ਵੀਡੀਓ ਹੈ ਹਣੀ ਇਹ ਪੈਸੇ ਲਿਆ, ਅਸੀਂ ਪੈਸਾ ਇੱਕ ਵੀ ਨਹੀਂ ਲਿਆ, ਸਿਰਫ ਤੁਹਾਡੇ ਲਈ ਵੀਡੀਓ ਬਣਾਈ ਆ ਤਾਂ ਕਿ ਤੁਸੀਂ ਜਾਗਰੂਕ ਹੋ ਸਕੋ, ਤੁਹਾਨੂੰ ਵੀ ਪਤਾ ਲੱਗ ਸਕੇ ਯਾਰ ਵੀ ਇਹਨਾਂ ਚੀਜ਼ਾਂ 'ਚ ਵੀ ਹੱਦੋਂ ਵੱਧ ਪੈਸਾ, ਮਿਹਨਤ ਕਰਨੀ ਪੈਣੀ ਆ, ਕੰਮ ਕਰਨਾ ਪੈਣਾ, ਪੈਸਾ ਤਾਂ ਤੁਹਾਡੀ ਜੇਬ 'ਚ ਆਏਗਾ ਜੀ।
ਹਾਂਜੀ ਬਿਲਕੁਲ। ਪੈਸਾ ਹੈ। ਜੀ ਜੀ ਬਿਲਕੁਲ
ਠੀਕ ਆ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਸੀਂ
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ।
ਧੰਨਵਾਦ ਜੀ ਵੀਡੀਓ ਚੰਗੀ ਲੱਗੀ ਦੱਬ ਕੇ ਦੋਸਤੋ ਸ਼ੇਅਰ ਕਰ ਦਿਓ।
ਸਾਨੂੰ ਟਾਈਮ ਦਿੱਤਾ ਜੀ। ਸ਼ੇਅਰ ਕਰਿਓ ਜੀ, ਸਤਿ ਸ਼੍ਰੀ ਅਕਾਲ ਜੀ।